ਸਰਕਾਰ ਨੇ ਜਿਹੜਾ ਇੱਕ ਮੁਹਿੰਮ ਵਿੱਢੀ ਸੀਗੀ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ 'ਚ ਕਹਿੰਦੇ ਵੀ ਜ਼ਮੀਨੀ ਪੱਧਰ 'ਤੇ ਪੰਚਾਇਤਾਂ ਤੋਂ ਅਸੀਂ ਫੀਡਬੈਕ ਲੈਣੀ ਹੈ ਅਤੇ ਉਹਦੇ ਵਾਸਤੇ ਪਰਫੋਰਮੇ ਭੇਜਤੇ ਇਹਨਾਂ ਨੇ। ਪਰਫੋਰਮਿਆਂ ਦੇ ਵਿੱਚ ਕਾਲਮ ਬਣੇ ਹੋਏ ਆ, ਕਾਲਮਾਂ ਦੇ ਵਿੱਚ ਸਾਰਾ ਜਿਹੜੀ ਡਿਟੇਲ ਹੈ ਉਹ ਫਿਲ ਕਰਨੀ ਹੈ, ਉਹਦੇ ਵਿੱਚ ਇਹ ਵੀ ਦੱਸਣਾ ਵੀ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ। ਪਰ ਇਸ ਸਾਰੀ ਚੀਜ਼ ਦੇ ਵਿੱਚ ਇਹ ਤੇ ਚਲੋ ਆਮ ਗੱਲ ਹੈ, ਖਾਸ ਗੱਲ ਇਹਦੇ 'ਚ ਇਹ ਹੋ ਗਈ ਕਿ ਪਰਫੋਰਮੇ ਜਿਹੜੇ ਉਹ ਹਿੰਦੀ ਦੇ ਵਿੱਚ ਆ ਗਏ ਨੇ ਅਤੇ ਜਿਹਦਾ ਵਿਵਾਦ ਪੈ ਗਿਆ ਭਾਈ ਆਪਣੇ 'ਤੇ।
ਹੂੰ
ਹੁਣ ਪੰਚਾਇਤਾਂ ਦੇ ਖਾਸ ਕਰਕੇ ਕਹਿ ਲਓ ਕਿ ਪੰਜਾਬੀ ਵਾਲਾ ਮਾਹੌਲ ਹੁੰਦਾ ਪਿੰਡਾਂ ਦੇ ਵਿੱਚ, ਅਤੇ ਪਰਫੋਰਮਿਆਂ ਨੇ ਬੜਾ ਹੀ ਅੱਬ ਜਿਹਾ ਪਾਇਆ ਹੋਇਆ। ਹੁਣ ਕੀ ਚੱਕਰ ਹੈ, ਇਹ ਹਿੰਦੀ 'ਚ ਕਿਵੇਂ ਆ ਗਏ? ਵੈਸੇ ਹੀ ਛਪ ਗਏ ਆ ਜਾਂ ਫਿਰ ਸੋਚ ਸਮਝ ਕੇ ਛਾਪੇ ਹੋਏ ਨੇ?
ਨਹੀਂ, ਮੈਂ ਤਾਂ ਸਮਝਦਾ ਕਿ ਠੀਕ ਹੀ ਕੀਤਾ ਉਹਨਾਂ ਨੇ।
ਹੂੰ
ਜਦੋਂ ਸਾਡੇ ਵਾਲੇ ਤਾਂ ਪੜ੍ਹਨੇ ਹੀ ਨਹੀਂ, ਨਾ ਹੀ ਉਹਨਾਂ ਨੇ ਪੜ੍ਹਨ ਦੇਣੇ ਨੇ, ਤੇ ਉਹ ਸਿੱਧਾ ਹਿੰਦੀ ਵਾਲੇ ਛਪਾਉਣ, ਹਿੰਦੀ ਵਾਲੇ ਭੇਜਣ, ਹਿੰਦੀ ਵਾਲੇ ਹੀ ਪੜ੍ਹ ਲੈਣ।
ਜੀ, ਇਹ ਵੀ ਹੈ ਗੱਲ। ਹਾਂ, ਇਹ ਵੀ ਹੈ।
ਤੂੰ ਕੌਣ ਹੈ ਕਿ ਦਾਸ ਨੂੰ ਖਾਮਖਾ, ਫਿਰ ਖਾਮਖਾ ਦੀ ਵਿੱਚ ਲੋੜ ਹੀ ਨਹੀਂ।
ਜਿਵੇਂ ਆਪਾਂ ਪਹਿਲਾਂ ਹੀ ਕਹਿ ਹਟੇ ਹਾਂ ਵੀ ਵਿੱਚ ਸਾਡਾ ਸੀ ਓ ਤੇ।
ਕਮਾਲ। ਦੇਖੋ, ਮੇਰੇ ਖਿਆਲ ਦੇ ਨਾਲ ਪਹਿਲੀ ਗੱਲ ਤੇ ਇਹ ਆ ਕਿ ਜਿਹੜਾ ਸਾਡਾ ਇੱਥੋਂ ਦਾ ਇਸ ਵੇਲੇ ਸਿਆਸੀ ਸੰਕਟ ਆ ਨਾ, ਉਹਦਾ ਸਭ ਤੋਂ ਵੱਡਾ ਕਾਰਨ ਮੈਂ ਮੰਨਦਾ ਆ ਕਿ ਜਿਹੜੇ ਲੋਕ ਇਸ ਸਿਆਸਤ ਦੇ ਵਿੱਚ ਆ ਰਹੇ ਨੇ ਨਾ,
ਹੂੰ ਜੀ,
ਉਹਨਾਂ ਦੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਹਿ ਲਓ ਇੰਟਰਸਟ ਹਾਵੀ ਨੇ।
ਹੂੰ
ਇੰਟਰਸਟ ਹਾਵੀ ਹੋਣ ਕਰਕੇ ਜੋ ਅੰਦਰੋਂ ਇੱਕ ਸਮਰਪਣ ਭਾਵ ਦੀ ਝਲਕ ਮਿਲਣੀ ਚਾਹੀਦੀ ਆ, ਇੱਕ ਇੱਛਾ ਸ਼ਕਤੀ ਜਿਹੜੀ ਆ ਉਹ ਕੰਮ ਕਰਦੀ ਦਿਖਣੀ ਚਾਹੀਦੀ ਆ, ਹੈ ਨਹੀਂ।
ਹੂੰ
ਜੇ ਮੰਨ ਲਓ ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਆ ਤੁਸੀਂ ਦੇਖਿਆ ਹੋਣਾ, ਵੱਡੇ ਵੱਡੇ ਦੁਕਾਨਦਾਰਾਂ ਨੂੰ ਕਿਹਾ, ਸ਼ੋਰੂਮਾਂ ਨੂੰ ਕਿਹਾ ਕਿ ਆਪਦੇ ਨਾਮ ਤੇ ਫੱਟੇ ਜਿਹੜੇ ਪੰਜਾਬੀ ਚ ਲਾਓ, ਕਿਹਾ ਸੀ।
ਜੀ, ਬਿਲਕੁਲ ਬਿਲਕੁਲ ਕਿਹਾ।
ਪਰ ਬਾਅਦ ਦੇ ਵਿੱਚ ਕੀ ਹੋਇਆ?
ਹੂੰ
ਜਸਵੰਤ ਜਫਰ ਜੀ ਲੜਦੇ ਰਹੇ ਕਿ ਜੋ ਤੁਹਾਡਾ ਪੱਤਰ ਵਿਹਾਰ ਉਹ ਪੰਜਾਬੀ ਚ ਹੋਣਾ ਚਾਹੀਦਾ, I S lobby ਨਹੀਂ ਹੋਣ ਦੇ ਰਹੇ।
ਬਿਲਕੁਲ, ਤੇ ਉਲਟਾ ਦੇਖੋ ਹਿੰਦੀ ਤੱਕ ਪਹੁੰਚ ਗਏ ਆ।
ਇੱਥੋਂ ਤੱਕ ਤੁਸੀਂ ਉਹ ਛੱਡੋ, ਸ਼ੂਗਰ ਫੈਡ ਨੇ ਅਸਾਮੀਆਂ ਕੱਢੀਆਂ ਇੱਕ ਸੌ ਛਿਆਹਠ ਅਸਾਮੀਆਂ, ਤਾਂ ਉਲਟਾ ਇਹ ਕਰਤਾ ਕਿ ਦਸਵੀਂ ਪੰਜਾਬੀ ਚ ਲਾਜ਼ਮੀ ਜਿਹੜੀ ਆ ਉਹ ਸ਼ਰਤ ਚੱਕਤੀ ਕਿ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਕਰ ਲਓ।
ਹੂੰ ਜੀ ਜੀ ਹੂੰ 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 ਜੀ
ਫਿਰ ਰੌਲਾ ਪਿਆ, ਸਾਡੇ ਵਰਗੇ ਵੀ ਚਲੋ ਬੋਲੇ, ਬੋਲਣਾ ਕਿਉਂ ਨਹੀਂ, ਅਸੀਂ ਪੰਜਾਬ ਦੇ ਜਾਏ ਆ ਯਾਰ, ਅਸੀਂ ਪੰਜਾਬੀ ਬੋਲੀ ਦੀ ਖੱਟੀ ਖਾਂਦੇ ਆ, ਸਾਡੇ ਕੋਲ ਕੀ ਆ?
ਬਿਲਕੁਲ ਜੀ। ਹੂੰ
ਸਾਡੀ ਜ਼ੁਬਾਨ ਖੋਲੋ, ਅਸੀਂ ਖਤਮ ਹੈ ਜੀ।
ਖਤਮ ਹੈ ਬਿਲਕੁਲ,
ਸਾਡੀ ਆਡੀਅੰਸ, ਸਾਡਾ ਪਿਆਰ, ਸਾਡਾ ਸਹਿਯੋਗ ਸਾਡੀ ਬੋਲੀ ਕਰਕੇ ਆ ਨਾ।
ਸਾਡੀ ਬੋਲੀ ਕਰਕੇ।
ਮਾਣ ਹੈ ਸਾਨੂੰ, ਮੈਨੂੰ ਤਾਂ ਮਾਣ ਹੈ ਘੱਟੋ ਘੱਟ, ਮੈਨੂੰ ਤਾਂ ਮੈਨੂੰ ਤਾਂ ਇੰਨਾ ਮਾਣ ਹੈ, ਮੈਂ ਤਾਂ ਮਤਲਬ ਸਵੇਰੇ ਉੱਠ ਕੇ ਇਹਦਾ ਹੀ ਸ਼ੁਕਰ ਸ਼ੁਕਰਗੁਜ਼ਾਰ ਹੁੰਨਾ ਕਿ ਜੋ ਹਾਂ ਇਹਦੇ ਕਰਕੇ ਆ।
ਹੂੰ ਜੀ ਜੀ ਬਿਲਕੁਲ, ਹਰ ਪੰਜਾਬੀ ਬੰਦੇ ਨੂੰ ਹੈ ਜੀ ਜਿਹੜਾ ਜੁੜਿਆ ਹੋਇਆ ਸ਼ਬਦ ਦੇ ਨਾਲ। ਜੀ।
ਮਾਂ ਨੇ ਤੇ ਜਨਮ ਦਿੱਤਾ ਸੀਗਾ ਤੇ ਸੜਕਾਂ ਤੇ ਗਾਂਹ ਰੁਲਦੇ ਫਿਰਦੇ ਸਾਂ, ਇਹ ਸਾਡੀ ਬੋਲੀ ਆ ਜਿਹਨੇ ਇੱਥੋਂ ਤੱਕ ਪਹੁੰਚਾਇਆ ਸਾਨੂੰ।
ਹੂੰ ਬਿਲਕੁਲ।
ਦੂਜੀ ਗੱਲ ਜਿਹੜੀ ਆ ਕਿ ਭਾਈ ਤੁਸੀਂ ਇਹ ਪਖੰਡ ਕੀਤਾ। ਫਿਰ ਜੇ ਪਖੰਡ ਨਹੀਂ, ਮਾਨ ਸਰਕਾਰ ਨੂੰ ਆਪਣੇ ਆਪ ਤੇ ਜੁਰਮਾਨਾ ਲਾਉਣਾ ਚਾਹੀਦਾ ਸਾਹਿਬ, ਕਿਉਂਕਿ ਉਹਨੇ ਭਾਸ਼ਾ ਐਕਟ ਦਾ ਉਲੰਘਣ ਕੀਤਾ।
ਹੂੰ।
ਇਹਨਾਂ ਨੂੰ ਖੁਦ ਨੂੰ, ਮਾਨ ਸਾਹਿਬ ਨੂੰ ਇਮਾਨਦਾਰੀ ਦੀ ਇੱਕ ਮਿਸਾਲ ਪੈਦਾ ਕਰਨੀ ਚਾਹੀਦੀ ਆ।
ਹੂੰ।
ਬੋਲੀ ਵਾਸਤੇ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਕਿ ਲਓ ਭਾਈ, ਬਤੌਰ ਮੁੱਖ ਮੰਤਰੀ ਮੈਂ ਜੁਰਮਾਨਾ ਦਿੰਨਾ, ਜਿਹੜੀ ਇਹ ਕਰਤੂਤ ਹੋ ਗਈ ਆ।
ਜੀ। ਹੂੰ।
ਦੇਖੋ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਕਿ ਮੈਂ ਤਾਂ ਜਿੰਨਾ ਦਿਨ 'ਚ ਮੰਨ ਲਓ ਪੰਜਾਬੀ 'ਚ ਪੜ੍ਹਦਾ, ਉਨਾ ਕੁ ਹਿੰਦੀ 'ਚ ਵੀ ਪੜ੍ਹਦਾ।
ਹੂੰ। ਜੀ ਜੀ।
ਮੇਰੀ ਸਕੂਲਿੰਗ ਵੇਲੇ ਵੀ ਹਿੰਦੀ ਜਿਹੜੀ ਸੀ ਜ਼ਿਆਦਾ ਰਹੀ ਆ।
ਹੂੰ।
ਮੈਨੂੰ ਕੋਈ ਨਫ਼ਰਤ ਨਹੀਂ ਹੈ,
ਭਾਸ਼ਾ ਨਾਲ ਆਪਾਂ ਨੂੰ ਨਫ਼ਰਤ ਨਹੀਂ ਆ, ਆਪਾਂ ਤੇ ਜਿਹੜਾ ਚੱਲ ਰਿਹਾ ਉਹਦੀ ਗੱਲ ਕਰਦੇ ਹਾਂ ਜੀ।
ਨਾ ਜੀ ਨਾ ਨਾ, ਸਾਡੇ ਲਈ ਉਹ ਵੀ ਸਤਿਕਾਰਤ ਹੈ, ਕਿਉਂਕਿ ਅਸੀਂ ਉਹਦੇ ਤੋਂ ਵੀ ਗਿਆਨ ਹਾਸਲ, ਜਾਣਕਾਰੀ ਹਾਸਲ ਕਰ ਸਕਦੇ ਹਾਂ।
ਹੂੰ ਹੂੰ ਬਿਲਕੁਲ।
ਪਰੰਤੂ ਯਾਰ ਤੁਸੀਂ ਜਿਹੜਾ ਭਾਸ਼ਾ ਐਕਟ ਆ ਉਹਦਾ ਆਪ ਹੀ ਉਲੰਘਣ ਕਰੀ ਜਾਂਦੇ।
ਹੂੰ।
ਉਲੰਘਣ ਇਹਦਾ ਮਤਲਬ ਇਹ ਆ ਕਿ ਸ਼ਾਇਦ ਉਹਨਾਂ ਨੂੰ ਪਤਾ ਹੈ ਕਿ ਫੀਡਬੈਕ ਸਾਡੇ ਕੋਲ ਆਉਣੀ ਜ਼ਰੂਰੀ ਹੈ, ਇਹਨਾਂ ਨੂੰ ਨਹੀਂ ਪੜਾਉਣੀ ਜ਼ਰੂਰੀ, ਕਿ ਅਸੀਂ ਡਾਇਰੈਕਟਲੀ ਫੀਡਬੈਕ ਚੱਕੀਏ, ਇਹਨਾਂ ਨੂੰ ਪੜ੍ਹਾ ਕੇ ਕੀ ਕਰਨੀ, ਫਿਰ ਉਸ ਹਿਸਾਬ ਨਾਲ ਰਿਪੋਰਟ ਤਿਆਰ ਕਰੀਏ ਕਿਹੜੇ ਪਿੰਡ 'ਚ ਕੀ ਹੋ ਰਿਹਾ, ਕਿਹੜੇ ਪਿੰਡ 'ਚ ਕੀ ਹੋ ਰਿਹਾ।
ਹੂੰ। ਜੀ। ਹੂੰ।
ਮੈਂ ਕਹਿੰਦਾ ਚੰਗਾ ਸਗੋਂ ਹਿੰਦੀ 'ਚ ਲਿਖ ਕੇ ਭੇਜੋ, ਇਹਨਾਂ ਨੂੰ ਪਤਾ ਲੱਗੇ ਇਹਨਾਂ ਨੂੰ।
ਉਹ ਉਹਨਾਂ ਨੇ ਫੀਡਬੈਕ ਨਾਲ ਉਹਨਾਂ ਦੀ ਵੀ ਤਾਂ ਲੈ ਰਹੇ ਨੇ ਨਾਲ ਉਹ ਸਰਕਾਰ ਦੀ ਵੀ।
ਪਰ ਰੌਲਾ ਹੈ ਬਿਲਕੁਲ ਪੰਜਾਬੀ 'ਚ ਵੀ ਪਰਫਾਰਮੇ ਭੇਜਣ, ਕਿਉਂਕਿ ਸਾਡੇ ਬਹੁਤ ਸਾਰੇ ਸਰਪੰਚ ਅਨਪੜ੍ਹ ਨੇ, ਬਹੁਤ ਸਾਰੀਆਂ ਪੰਚਾਇਤਾਂ 'ਚ ਨੁਮਾਇੰਦੇ ਜਿਹੜੇ ਆ ਉਹ ਹਿੰਦੀ ਨਹੀਂ ਜਾਣਦੇ ਹੋ ਸਕਦੇ।
ਜੀ। ਹੂੰ।
ਪੰਜਾਬੀ 'ਚ ਵੀ ਭੇਜ ਦਿਓ, ਪਰ ਹਿੰਦੀ ਵਾਲੇ ਵੀ ਭਰ ਕੇ ਭੇਜੋ, ਪਿੰਡ ਪਿੰਡ ਦਾ ਹਾਲ ਦੱਸੋ।
ਹੂੰ। ਜੀ।
ਸਰ ਇਹਨਾਂ ਦਾ ਆਪਣਾ ਪਿੰਡ ਪਿੰਡ ਦਾ ਇੱਕ ਤਾਂ ਨਾ ਭਗਵਾਨਪੁਰ ਦਾ ਸ਼ਾਇਦ ਸਰਪੰਚ ਹੈ ਮਾਝੇ 'ਚ, ਗੁਰਲਾਲ ਗਿੱਲ, ਉਹ ਮੈਨੂੰ ਵੀਡੀਓ ਵੀ ਭੇਜੀ ਹੋਈ ਆ।
ਹੂੰ।
ਗੁਰਲਾਲ ਗਿੱਲ ਇਹਨਾਂ ਦਾ ਅਹੁਦੇਦਾਰ ਵੀ ਆ।
ਜੀ।
ਉਹ ਬੰਦੇ ਨੇ ਜੁਰਤ ਕੀਤੀ, ਉਹਨੇ ਆਖਿਆ ਸਾਡੇ ਸਾਡੇ ਪਿੰਡ ਦੇ ਵਿੱਚ ਤੇ ਨਸ਼ੇੜੀਆਂ ਨੇ ਹਾਲ ਕੀਤਾ ਕਿ ਸੋਲਿਡ ਉਹ ਵੇਸਟ ਦਾ ਜਿਹੜਾ ਹੁੰਦਾ ਮੈਨੇਜਮੈਂਟ ਦਾ ਪਲਾਂਟ, ਉਹਦੇ ਤੇ ਕਬਜ਼ਾ ਕਰ ਰੱਖਿਆ।
ਹੂੰ ਹੂੰ। ਹਾਲ ਤੁਸੀਂ।
ਸਾਡੇ ਜਿਹੜੇ ਵੇਚਣ ਵਾਲੇ ਆ ਉਹਨਾਂ ਦੀਆਂ ਸੈਟਿੰਗਾਂ ਨੇ ਸਭ, ਹਰੇਕ ਪਾਰਟੀ ਦਾ ਹੀ ਕਹਿੰਦੇ ਬੰਦਾ ਜਿਹੜਾ ਵੇਚੀ ਜਾਂਦਾ।
ਹੂੰ। ਜੀ। ਹੂੰ।
ਇੱਕ ਸਰਪੰਚ ਇਹਨਾਂ ਦਾ ਚੁਣ ਇਹਨਾਂ ਦਾ ਤੁਸੀਂ ਆਹ ਜਿਹੜਾ ਹੈਗਾ ਆਪਣਾ, ਆਪਾਂ ਸਲਾਮੇ ਵਾਲਾ ਕਹਿ ਦਿੰਨੇ ਆ, ਇਸਲਾਮ ਵਾਲਾ, ਇੱਥੇ ਸਰਪੰਚ ਦਾ ਮੁੰਡਾ ਮਰਿਆ, ਕਿੱਡੀ ਸੋਹਣੀ ਬਾਡੀ ਸੀ ਉਹਦੀ, ਦੋ ਮਹੀਨੇ ਪਹਿਲਾਂ ਸ਼ਾਦੀ ਹੋਈ, ਉਹ ਸਰਪੰਚ ਪਿੱਟਣ ਡਿਆ ਕਿ ਮੈਂ ਪਹਿਲਾਂ ਸੂਚਿਤ ਕੀਤਾ ਸੀ।
ਹੂੰ। ਜੀ।
ਹੁਣ ਜਦੋਂ ਸਰਪੰਚ ਹੀ ਬੋਲ ਰਹੇ ਆ ਤੇ ਵਧੀਆ, ਸਕਸੇਨਾ ਸਾਹਿਬ ਵਰਗਿਆਂ ਨੂੰ ਭੇਜੋ, ਕਿਆ ਯੁੱਧ ਨਸ਼ਿਆਂ ਵਿਰੁੱਧ ਜ਼ਮੀਨੀ ਪੱਧਰ ਤੇ ਇੱਥੇ ਜੇ ਖਲੋਤਾ।
ਹੂੰ। ਇਹ ਆ ਬਿਲਕੁਲ ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਪਰ ਇੱਕ ਪਾਸੇ ਤੁਸੀਂ ਹੇਜ ਵੀ ਜਤਾਉਂਦੇ ਹੋ ਭਾਸ਼ਾ ਦਾ, ਦੂਜੇ ਪਾਸੇ ਉਹਨੂੰ ਦਰਜਾ ਨਹੀਂ ਦਿੰਦੇ ਜੋ ਤੁਸੀਂ ਐਕਟ ਦੇ ਮੁਤਾਬਕ ਦੇਣਾ ਹੈ, ਕਿ ਤੁਸੀਂ ਪੰਜਾਬੀ 'ਚ ਵੀ ਭੇਜੋ, ਹਿੰਦੀ 'ਚ ਭੇਜ ਦਿਓ, ਅੰਗਰੇਜ਼ੀ 'ਚ ਭੇਜ ਦਿਓ, ਜਿਹਦੇ 'ਚ ਭਰਨਾ ਭਰ ਦੇਵੇ, ਪਰ ਪ੍ਰਾਇਓਰਟੀ ਤਰਜੀਹ ਭਾਸ਼ਾ ਐਕਟ ਦੇ ਮੁਤਾਬਕ ਪੰਜਾਬੀ ਨੂੰ ਮਿਲਣੀ ਚਾਹੀਦੀ ਹੈ।
ਹੂੰ। ਜੀ ਜੀ। ਹੂੰ। ਪੰਜਾਬੀ ਨੂੰ ਮਿਲਣੀ ਚਾਹੀਦੀ, ਬਿਲਕੁਲ।
ਪਰ ਇਹਦੇ ਤੋਂ ਸਾਫ਼ ਹੋ ਗਿਆ ਕਿ ਉਹ ਜੋ ਵੀ ਫੀਡਬੈਕ ਲੈਣੀ ਚਾਹੁੰਦੇ ਆ ਉਹ ਕਹਿੰਦੇ ਵੀ ਹਿੰਦੀ 'ਚ ਭੇਜੋ ਤੇ ਅਸੀਂ ਸਮਝ ਸਕਾਂਗੇ, ਪਰ ਇਹ ਮੇਰੇ ਖਿਆਲ ਦੇ ਨਾਲ ਗਲਤ ਹੈ।
ਹੂੰ।
ਚਲੋ ਆਪਾਂ ਗੱਲੀਂ ਬਾਤੀਂ ਜਾਂ ਮਜ਼ਾਹੀਆ ਅੰਦਾਜ਼ ਦੇ ਵਿੱਚ ਤੇ ਠੀਕ ਹੈ ਕਿ ਬਈ ਉਹਨਾਂ ਨੇ ਪੜ੍ਹਨੀ ਆ, ਪਰ ਇਹ ਸਿੱਧੇ ਰੂਪ ਦੇ ਵਿੱਚ ਭਾਸ਼ਾ ਐਕਟ ਦਾ ਉਲੰਘਣ ਹੈ ਤੇ ਮਾਨ ਸਾਹਿਬ ਨੂੰ ਅੱਗੇ ਆ ਕੇ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਜੀ।
ਜੀ। ਹੂੰ। ਜੀ ਜੀ ਮਿੰਟੂ ਜੀ, ਪਰ ਚਲੋ ਇੱਕ ਮਿੱਤਰ ਹੋਰ ਕਹਿ ਰਹੇ ਨੇ, ਕੁਲਵੰਤ ਸਿੰਘ ਸੰਘੇੜਾ ਜੀ, ਇਹਨਾਂ ਦਾ ਕਮੈਂਟ ਵੀ ਆਪਾਂ ਪੜ੍ਹ ਲੈਂਦੇ ਹਾਂ। ਇਹ ਕਹਿੰਦੇ ਸਰਪੰਚ ਨੂੰ ਹਿੰਦੀ ਦੇ ਵਿੱਚ ਲਿਖ ਕੇ ਕਹਿੰਦੇ ਫੀਡਬੈਕ ਵਾਲੀ ਉੱਤਰ ਪੱਤਰੀ ਵੀ ਭੇਜੀ ਹੋਣੀ ਆ ਵੀ ਇਹੋ ਭਰ ਕੇ ਭੇਜਣਾ, ਕਿਉਂਕਿ ਬਹੁਤੇ ਸਰਪੰਚਾਂ ਨੂੰ ਕਹਿ ਲਓ ਵੀ ਹਿੰਦੀ ਨਹੀਂ ਆਪਣੇ ਚਲੋ ਹੁੰਦੀ ਹੈ, ਹੱਥ ਤੰਗ ਹੁੰਦਾ ਹਿੰਦੀ ਦੇ ਵਿੱਚ ਅੰਗਰੇਜ਼ੀ ਵਾਂਗੂ ਕਈਆਂ ਦਾ।
ਨਹੀਂ ਆਉਂਦੀ, ਮੈਂ ਤੇ ਆਪ ਕਹਿ ਰਿਹਾ ਜੀ ਨਹੀਂ ਆਉਂਦੀ।
ਚਲੋ ਭਾਈ ਇਹ ਤੇ ਹੁਣ ਆਪਾਂ ਤੇ ਗੱਲ ਰੱਖ ਸਕਦੇ ਹਾਂ, ਗੱਲ ਰੱਖੀ ਹੈ, ਪਰ ਮਾਨ ਸਾਹਿਬ ਚਲੋ ਉਹਨਾਂ ਨੂੰ ਇਸ 'ਤੇ ਗੌਰ ਕਰਨਾ ਚਾਹੀਦਾ ਚੰਗੀ ਤਰ੍ਹਾਂ। ਪਰ ਮਿੰਟੂ ਜੀ, ਇਹਦੇ ਨਾਲ ਦੀ ਇੱਕ ਗੱਲ ਆਪਾਂ ਹੋਰ ਵੀ ਕਰਦੇ ਹਾਂ। ਪਹਿਲਾਂ ਆਪਾਂ ਸਵਾਗਤ ਕਰ ਲਈਏ ਦੋਸਤਾਂ ਦਾ। ਦੋਸਤੋ, ਥੋੜ੍ਹਾ ਜਿਹਾ ਆਪਾਂ ਹੁਣ, ਮੈਂ ਪਹਿਲਾਂ ਵੀ ਕਿਹਾ ਸੀ ਵੀ ਕਮਲ ਕੌਰ ਵਾਲੀ ਜਿਹੜੀ ਗੱਲ ਹੈ ਉਹਨੂੰ ਹੋਲਡ ਕਰ ਲਓ, ਥੋੜ੍ਹਾ ਜਿਹਾ ਉਹਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੋਸਟਮਾਰਟਮ ਵਾਲੀ ਰਿਪੋਰਟ ਤੋਂ ਬਾਅਦ, ਤੇ ਫਿਰ ਬਾਕੀ ਗੱਲਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਅਸੀਂ। ਦਿੱਲੀ ਵਾਲੀ ਜਦੋਂ ਗੱਲ ਹੁੰਦੀ ਹੈ ਮਿੰਟੂ ਜੀ, ਉਦੋਂ ਦਿੱਲੀ ਵਾਲੇ ਉਹ ਬੰਦੇ ਯਾਦ ਆ ਜਾਂਦੇ ਜਿਹੜੇ ਨੇ ਲਿਆ ਲਿਆ ਕੇ ਕੋਈ ਕਿਤੇ ਕੋਈ ਕਿਤੇ ਫਿੱਟ ਕਰਤਾ ਹੈ। ਤੀਰਥ ਯਾਤਰਾ ਵਾਲਾ ਕੰਮ ਚਲਾਇਆ ਸੀ ਮੁੱਖ ਮੰਤਰੀ ਤੀਰਥ ਯਾਤਰਾ, ਉਹਦੇ ਵਿੱਚ ਕਹਿੰਦੇ ਕਿ ਭਾਈ ਚੇਅਰਮੈਨ ਲਾਇਆ ਤੇ ਉਹ ਬੰਦਾ ਵੀ ਦਿੱਲੀ ਤੋਂ ਲਿਆ ਕੇ ਲਾਇਆ। ਉਹਨੂੰ ਹੁਣ ਸਲਾਹਕਾਰ ਦੀ ਲੋੜ ਹੈ, ਉਹਦੇ ਵਾਸਤੇ ਟੈਂਡਰ ਕੱਢੀ ਬੈਠੇ ਆ ਵੀ ਇਹਨੂੰ ਸਲਾਹ ਦਿਓ ਤੀਰਥ ਯਾਤਰਾ ਵਾਲਾ ਪ੍ਰੋਜੈਕਟ ਚਲਾਉਣਾ ਕਿਵੇਂ ਹੈ। ਇਕੱਲਾ ਸਲਾਹਕਾਰ ਨਹੀਂ, ਨਾਲ ਨਾਲ ਕਹਿੰਦੇ ਵੀ ਇਹਨੂੰ ਚਲਾਉਣ ਵਾਸਤੇ ਇੱਕ ਬਈ ਕੰਪਨੀ ਵੀ ਚਾਹੀਦੀ ਹੈ, ਤੇ ਇਹ ਹੁਣ ਤੀਰਥ ਯਾਤਰਾ ਪ੍ਰੋਜੈਕਟ ਵੀ ਕੋਈ ਕੰਪਨੀ ਹੋਰ ਚਲਾਊ।
ਜਿਵੇਂ ਸਰਕਾਰ ਚਲਾਈ ਜਾਂਦੇ ਆ ਕਿ ਦਿੱਲੀ ਕੰਪਨੀ ਤੋਂ ਤਾਂ ਇਹ ਵੀ ਚਲਾ।
ਹੂੰ
ਪਹਿਲੀ ਗੱਲ ਇਹ ਆ, ਆਂਦੇ ਹੁੰਦੇ ਪਿਓ ਦੀ ਪੱਗ ਵੇਚ ਕੇ ਘਿਓ ਖਾਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ।
ਚੁੱਕਣੇ ਐਸਾ ਕਰਜ਼ੇ ਆ।